ਅਸੀਂ ਕਾਲ ਕਿਉਂਕਿ ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਬਾਈ, ਆਪਾਂ ਪਹੁੰਚੇ ਅੱਜ ਬੁੱਧਵਾਰ ਟਰੈਕਟਰ ਮੰਡੀ ਤੇ ਤੇ ਤੁਹਾਨੂੰ ਵਿਖਾਵਾਂਗੇ ਵੀ ਬੁੱਧਵਾਰ ਟਰੈਕਟਰ ਮੰਡੀ ਦੇ ਅੱਜ ਦੇ ਕੀ ਭਾਅ ਕੇ। ਜਿਵੇਂ ਜਿਵੇਂ ਸੀਜ਼ਨ ਆਈ ਜਾਂਦਾ ਮੂਹਰੇ, ਟਰੈਕਟਰਾਂ ਦੇ ਰੇਟ ਵਧੀ ਜਾਂਦੇ, ਤੇ ਆਪਾਂ ਤੁਹਾਨੂੰ ਵੀ ਵਿਖਾਵਾਂਗੇ ਇਕੱਲੇ ਇਕੱਲੇ ਟਰੈਕਟਰ ਦਾ ਰੇਟ। ਤੇ ਬਾਈ, ਜੇ ਕਿਸੇ ਨੇ ਬਾਈ ਨੇ ਟਰੈਕਟਰ ਖਰੀਦਣਾ ਹੋਵੇ ਜਾਂ ਵੇਚਣਾ ਹੋਵੇ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਨੰਬਰ ਆਪਦਾ ਵੀਡੀਓ 'ਚ ਪਾਉਣੇ ਹੁੰਦੇ ਆ ਤੇ ਵੀਡੀਓ ਦੀ ਡਾਇਰੈਕਸ਼ਨ 'ਚ ਆਪਣਾ ਨੰਬਰ ਹੁੰਦਾ, ਉਹ ਨੰਬਰ ਤੇ ਤੁਸੀਂ ਕਾਲ ਕਰਕੇ ਕਦੋਂ ਵੀ ਆਪਾਂ ਨੂੰ ਫੋਨ ਲਾ ਕੇ, ਆਪਣੇ ਕੋਲੇ ਟਰੈਕਟਰ ਖੜੇ ਹੁੰਦੇ ਆ ਪੰਤਾਲੀ ਤੋਂ ਪੰਜਾਹ ਟਰੈਕਟਰ। ਤੇ ਬਾਈ, ਜੇ ਕਿਸੇ ਨੇ ਟਰੈਕਟਰ ਖਰੀਦਣਾ ਹੋਵੇ ਤੇ ਜਾਂ ਕੋਈ ਟਰੈਕਟਰ ਵੇਚਣਾ ਹੋਵੇ, ਤੁਸੀਂ ਆਪਣੇ ਨੰਬਰ ਤੇ ਫੋਨ ਲਾ ਕੇ ਆਪਣਾ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੁਹਾਨੂੰ ਜਿਹੜੇ ਆਪਾਂ ਟਰੈਕਟਰ ਵਿਖਾਵਾਂਗੇ ਤੁਹਾਨੂੰ, ਉਹਨਾਂ ਦੇ ਵਿੱਚੋਂ ਵੀ ਜੇ ਕਿਸੇ ਨੇ ਟਰੈਕਟਰ ਖਰੀਦਣਾ ਹੋਵੇ ਕੋਈ ਵੀ, ਤੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਤੇ ਬਈ ਕਰਦੇ ਹਾਂ ਪਹਿਲੇ ਟਰੈਕਟਰ ਤੋਂ ਕਵਰ। ਪਹਿਲਾਂ ਤੁਹਾਨੂੰ ਵਿਖਾਵਾਂਗੇ ਪਾਵਰ ਟਰੈਕ ਚਾਰ ਸੌ ਪੰਤਾਲੀ, ਦੋ ਹਜ਼ਾਰ ਤੇ ਛੇ ਮਾਡਲ ਟਰੈਕਟਰ ਆ ਇਹ। ਚਾਰ ਸੌ ਪੰਤਾਲੀ ਡਬਲ ਕਲੱਚ ਟਰੈਕਟਰ ਹੈ, ਹਰਿਆਣਾ ਨੰਬਰ ਆ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਬਿਲਕੁਲ ਸਾਫ਼ ਆ, ਸਾਰਾ ਟਰੈਕਟਰ ਓਰੀਜਨਲ ਆ, ਸਿੰਪਲ ਸਟੀਅਰਿੰਗ ਆ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਟਰੈਕਟਰ ਬਿਲਕੁਲ ਸਾਫ਼ ਹੈਗਾ।
ਹਰਿਆਣਾ ਨੰਬਰ ਹੈ।
ਜੋ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਹੈਗੇ ਪੈਂਤੀ ਤੋਂ ਚਾਲੀ ਕੁ ਪੈਸੇ ਹੈਗੇ ਮਗਰਲੇ ਟਾਇਰ, ਤੇ ਮੂਹਰਲੇ ਟਾਇਰ ਹੈਗੇ ਸੱਤਰ ਤੋਂ ਅੱਸੀ ਪੈਸੇ। ਚਾਰੇ ਟਾਇਰ ਅਪੋਲੋ ਕੰਪਨੀ ਦੇ। ਤੇ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਬਈ ਟਰੈਕਟਰ ਦੀ ਡਿਮਾਂਡ ਹੈਗੀ। ਮੌਕੇ ਤੇ ਮਾਣ ਤਾਣ ਫੁੱਲ ਹੋ ਜਾਊਗਾ। ਤੁਸੀਂ ਆਪਣੇ ਨਾਲ ਇਹ ਟਰੈਕਟਰ ਖਰੀਦਣ ਖਾਤਰ ਆਪਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਚਾਰ ਸੌ ਪੰਤਾਲੀ ਪਾਵਰ ਟਰੈਕ। ਇਸ ਤੋਂ ਬਾਅਦ ਇੱਕ ਹੋਰ ਚਾਰ ਸੌ ਪੰਤਾਲੀ ਪਾਵਰ ਟਰੈਕ, ਦੋ ਹਜ਼ਾਰ ਦਸ model, double clutch, simple steering, double P T O, Punjab number ਆ ਜੀ। ਟਰੈਕਟਰ ਦੀ ਨਹੀਂ ਤੁਸੀਂ ਚੈੱਕ ਕਰ ਲਓ, ਟਰੈਕਟਰ ਬਿਲਕੁਲ ਸਾਫ਼ ਆ ਤੇ ਟਰੈਕਟਰ ਦੇ ਚਾਰੇ ਟਾਇਰ ਪਏ ਆ ਸੱਠ ਤੋਂ ਸੱਤਰ ਪੈਸੇ ਤੇ ਪੂਰਾ ਚੰਗਾ ਟਰੈਕਟਰ ਆ। ਇਹਦੇ ਵੀ ਚਾਰੇ ਟਾਇਰ ਅਪੋਲੋ ਕੰਪਨੀ ਦੇ ਆ। ਬਾਕੀ ਟਰੈਕਟਰ ਬਿਲਕੁਲ ਸਾਫ਼ ਆ, ਸਾਰਾ ਟਰੈਕਟਰ ਇਹ ਵੀ ਓਰੀਜਨਲ ਆ। ਦੋ ਲੱਖ ਤੇ ਅਠੱਤਰ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈਗੀ, ਮੌਕੇ ਤੇ ਫੁੱਲ ਮਾਣ ਤਾਣ ਹੋ ਜਾਊਗਾ। ਜੇ ਕਿਸੇ ਨੇ ਟਰੈਕਟਰ ਖਰੀਦਣਾ ਹੋਵੇ ਤੇ ਆਪਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਹ ਦੇਖੋ, ਡਿਊਲ ਪੀਟੀਓ ਬਾਈ, ਸਪੈਸ਼ਲ ਕੰਪਨੀ ਵੱਲੋਂ ਮੋਹਰ ਲੱਗੀ ਹੋਈ ਹੈ। ਪੰਜ ਹਜ਼ਾਰ ਪੰਜ ਸੌ ਚਾਲੀ ਚੱਕਰ ਇਹਦੇ ਹੋ ਜਾਂਦੇ ਆ। ਤੁਹਾਨੂੰ ਬੈਕ ਸਾਈਡ ਤੋਂ ਆਪਾਂ ਟਰੈਕਟਰ ਵਿਖਾ ਦਿੰਦੇ ਆ। ਆਹ ਵੇਖ ਸਕਦੇ ਹੋ ਤੁਸੀਂ, ਇਹ ਪੂਰਾ ਚੰਗਾ ਸਾਫ਼ ਟਰੈਕਟਰ, ਛੇ ਚਰੀ ਆ।
ਦੋ ਲੱਖ ਤੇ ਅਠੱਤਰ ਹਜ਼ਾਰ ਚ ਪੂਰਾ ਫੁੱਲ ਮਾਣ ਤਾਣ ਹੋ ਜਾਊਗਾ ਤੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। ਇੱਧਰ ਟਰੈਕਟਰ, ਅਗਲਾ ਟਰੈਕਟਰ ਆਪਣਾ ਕੋਲ ਸਵਰਾਜ ਅੱਠ ਸੌ ਪਚਵੰਜਾ, ਮਾਡਲ ਦੋ ਹਜ਼ਾਰ ਦਸ, reverse P T O, double distributor, simple steering। Tractor ਇਹ ਵੀ ਪੂਰਾ ਓਰੀਜਨਲ, ਚੰਗਾ ਸਾਫ ਨਹੀਂ ਨਾ ਟਰੈਕਟਰ ਜੀ। ਜੋ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮੂਹਰਲੇ ਟਾਇਰ ਬਿਲਕੁਲ ਨਵੇਂ ਆ ਤੇ ਮਗਰਲੇ ਰਹਿ ਗਿਆ ਪੰਜਾਹ ਤੋਂ ਸੱਠ ਪੈਸੇ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ ਰਿਵਰਸ ਪੀਟੀਓ, ਮਾਡਲ ਦੋ ਹਜ਼ਾਰ ਦਸ। ਜੋ ਟਰੈਕਟਰ ਦੀ ਡਿਮਾਂਡ ਦੀ ਗੱਲ ਕਰੀਏ, ਤਿੰਨ ਲੱਖ ਤੇ ਸੱਠ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਇਹਦੇ ਵਿੱਚ ਪੂਰਾ ਫੁੱਲ ਮਾਣ ਤਾਣ ਹੋ ਜਾਊਗਾ ਬਾਈ। ਜੇ ਟਰੈਕਟਰ ਲੈਣਾ ਹੋਵੇ ਤਾਂ ਤੁਸੀਂ ਸੰਪਰਕ ਕਰਕੇ ਆਪਣੇ ਇਹ ਟਰੈਕਟਰ ਖਰੀਦ ਸਕਦੇ ਹੋ। ਇੱਧਰ ਅਗਲਾ ਟਰੈਕਟਰ ਆਪਣੇ ਕੋਲ ਸੋਨਾਲੀਕਾ ਸੱਤ ਸੌ ਪੰਜਾਹ, ਪੰਜਾਬ ਨੰਬਰ ਆ, ਪੰਜਾਬ ਨੰਬਰ ਆ, ਦੋ ਹਜ਼ਾਰ ਤੇਰਾਂ ਮਾਡਲ ਆ। ਤੇ ਬਾਈ ਨਾਲ ਕਰਾਂਗੇ ਆਪਾਂ ਗੱਲਬਾਤ, ਬਾਕੀ ਦੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ।
ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕੀ ਨਾਂ ਤੇ ਪਿੰਡ ਦਾ ਕੀ ਐਡਰੈਸ ਆਪਣਾ?
ਨਾਮ ਜਗਤਾਰ ਸਿੰਘ ਜੀ, ਪਿੰਡ ਮਹਾਰਾਜ।
ਪਿੰਡ ਮਹਾਰਾਜ।
ਹਾਂ ਵੀਰ ਜੀ, ਇਹ ਟਰੈਕਟਰ ਦੀ ਫੁੱਲ ਗਾਰੰਟੀ ਹੋਈ, ਇੰਜਨ ਗੇਅਰ ਦਾ ਪੂਰਾ ਫੁੱਲ ਗਾਰੰਟੀ ਹੈ।
ਠੀਕ ਹੈ ਜੀ।
ਨਵੇਂ ਟਾਇਰ ਲੱਗਿਆ ਜੀ ਪੰਦਰਾਂ ਵਾਲੇ ਚਾਰੇ।
ਚਾਰੇ ਪੰਦਰਾਂ ਵਾਲੇ ਨਵੇਂ।
ਹਾਂ।
ਤੇ ਮਾਡਲ ਕਿਹੜਾ ਜੀ?
ਮਾਡਲ ਤੇਰਾਂ ਜੀ, ਪੰਜਾਬ ਨੰਬਰ ਆ।
ਠੀਕ ਹੈ ਬਾਈ ਜੀ।
ਤੇ ਇਕਾਹਠ ਹਜ਼ਾਰ ਦਾ ਬਿੱਲ ਮਿਲ ਜੂ ਜੀ, ਨਵੀਂ ਬੈਟਰੀ ਆ, ਬੈਟਰੀ ਦਾ ਬਿੱਲ ਮਿਲੂ।
ਟਾਇਰਾਂ ਦੇ ਬਿੱਲ ਦੇਵੇਂਗਾ? ਬੈਟਰੀ ਦਾ ਬਿੱਲ?
ਹਾਂ, ਬੈਟਰੀ ਦਾ ਵੀ ਬਿੱਲ ਮਿਲੂਗਾ ਜੀ।
ਠੀਕ ਹੈ ਬਾਈ।
ਇੰਜਨ ਗੇਅਰ ਦੀ ਫੁੱਲ ਗਾਰੰਟੀ, ਉਹ ਭਲਾ ਬਾਹ ਕੇ ਲੈ ਜਾਣ।
ਠੀਕ ਹੈ ਬਾਈ। ਦੋਨੇ ਟਰੈਕਟਰ ਹੀ ਆਪਣੇ ਸਵਰਾਜ ਤੇ?
ਸਵਰਾਜ ਵੀ ਆਪਣਾ।
ਠੀਕ ਹੈ ਬਾਈ ਜੀ। ਇਹਦੀ ਮੁੱਲਵਾੜੀ ਕੀ ਕਰਦੇ ਹੋ ਬਾਈ ਜੀ?
ਮੁੱਲ ਵੀਰੇ ਸਵਾ ਚਾਰ, ਚਾਰ ਲੱਖ ਤੀਹ ਹਜ਼ਾਰ ਹੈ।
ਹਾਂਜੀ।
ਚਾਰ ਲੱਖ ਦਸ ਹਜ਼ਾਰ ਰੁਪਏ ਟਰੈਕਟਰ ਦੇ ਦਾਂਗੇ।
ਚਾਰ ਲੱਖ ਤੇ ਦਸ ਹਜ਼ਾਰ ਦਾ ਟਰੈਕਟਰ ਤੁਸੀਂ ਦੇ ਦੋਗੇ?
ਹਾਂ, ਵੀਹ ਹਜ਼ਾਰ ਰੁਪਏ ਡਿਸਕਾਊਂਟ ਕਰ ਦਾਂਗੇ ਆਪਾਂ।
ਠੀਕ ਹੈ ਬਾਈ ਯਾਰ। ਬਾਕੀ ਤੁਸੀਂ ਟਰੈਕਟਰ ਦੀ ਬਈ ਕੰਡੀਸ਼ਨ ਚੈੱਕ ਕਰ ਸਕਦੇ ਹੋ। ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਆ ਨਾ ਬਾਈ ਜੀ?
ਡਿਸਟ੍ਰੀਬਿਊਟਰ ਸਿੰਗਲ ਵੀਰੇ।
ਸਿੰਗਲ ਡਿਸਟ੍ਰੀਬਿਊਟਰ?
ਹਾਂ, ਫੁੱਲ ਪਾਵਰ।
ਠੀਕ ਆ ਬਾਈ ਜੀ। ਆਹ ਆਹੀ ਪੰਜਾਬ ਨੰਬਰ ਆ?
ਹਾਂ, ਇਹ ਵੀ ਪੰਜਾਬ ਨੰਬਰ ਹੈ ਵੀਰੇ।
ਦੋਨੇ ਪੰਜਾਬ ਨੰਬਰ ਆ। ਠੀਕ ਆ ਬਾਈ ਜੀ। ਇਹ ਚੋਂ ਕੀ ਮਾਣ ਤਾਨ ਕਰ ਦੋਗੇ ਬਾਈ?
ਇਹ ਦੇ ਦਾਂਗੇ ਬਾਈ ਤਿੰਨ ਲੱਖ ਤੇ ਤੀਹ ਹਜ਼ਾਰ।
ਠੀਕ ਆ ਬਾਈ ਜੀ। ਜਿਹੜਾ ਬਾਈ ਦਾ ਨੰਬਰ ਆ ਬਾਈ, ਉਹ ਤੁਸੀਂ ਆਪਣੇ ਨਾਲ ਹੀ ਸੰਪਰਕ ਕਰ ਸਕਦੇ ਹੋ। ਆਪਾਂ ਤੁਹਾਨੂੰ ਆਪਦਾ ਨੰਬਰ ਦੇ ਦਾਂਗੇ ਤੇ ਮੇਰੇ ਨੰਬਰ ਤੇ ਤੁਸੀਂ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ ਦੋਨੇ।
ਹਾਂ।
ਤੇ ਬਾਕੀ ਬਾਈ ਦਾ ਆਪਾਂ ਤੁਹਾਨੂੰ ਐਡਰੈਸ ਲੈ ਕੇ ਦੇਤਾ।
ਮੋਬਾਈਲ ਨੰਬਰ ਬੋਲਣਾ।